ਪੰਜਾਬ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਸਾਹਿਬਾਨ ਨੇ, ਹਰ ਰੋਜ਼ ਅਨਾਉਂਸਮੈਂਟ ਕੀਤੀ ਜਾਂਦੀ ਹੈ ਗ੍ਰੰਥੀ ਸਾਹਿਬਾਨਾਂ ਵੱਲੋਂ ਕਿ ਭਾਈ ਪੰਜਾਬ ਦੇ ਨਾਮੀ ਗ੍ਰਾਮੀ ਸੱਭਿਆਚਾਰਕ ਗਾਇਕ Rajvir Jawanda ਵਾਸਤੇ ਅਰਦਾਸ ਕੀਤੀ ਜਾਵੇ, ਤੇ ਪੰਜਾਬੀ ਕਰ ਵੀ ਰਹੇ ਨੇ। ਅਸੀਂ ਇਕੱਲੇ ਗੁਰਦੁਆਰਾ ਸਾਹਿਬਾਨ ਦੀ ਗੱਲ ਨਹੀਂ ਕਰਦੇ, ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਹਰ ਮੰਦਿਰ ਦੀ, ਪੰਜਾਬ ਦੀ ਹਰ ਮਸਜਿਦ ਦੀ, ਪੰਜਾਬ ਦੀ ਹਰ ਚਰਚ ਯਾਨੀ ਕਿ ਗਿਰਜਾ ਘਰ ਦੀ, ਕਿਉਂਕਿ ਜਿਹੜੇ ਇਹ ਕਲਾਕਾਰ ਹੁੰਦੇ ਨੇ, ਇਹ ਕਿਸੇ ਧਰਮ ਦੇ ਨਹੀਂ ਹੁੰਦੇ, ਕਿਸੇ ਮਜ਼ਹਬ ਦੇ ਨਹੀਂ ਹੁੰਦੇ, ਇਹ ਸਾਰਿਆਂ ਦੇ ਸਾਂਝੇ ਹੁੰਦੇ ਨੇ, ਚਾਹੇ ਕਲਾਕਾਰ ਹੋਵੇ ਅਮਰੀਕਾ ਦਾ, ਚਾਹੇ ਪਾਕਿਸਤਾਨ ਦਾ ਤੇ ਚਾਹੇ ਪੰਜਾਬ ਦਾ। Rajvir Jawanda ਨੂੰ ਸ਼ਾਇਦ ਇਸ ਗੱਲ ਦਾ ਇਲਮ ਨਹੀਂ ਹੋਣਾ ਕਿ ਮੇਰੇ ਪਿੱਛੇ ਇੰਨੀਆਂ ਅਰਦਾਸਾਂ ਪੰਜਾਬੀਆਂ ਵੱਲੋਂ ਦਿਲ ਖੋਲ੍ਹ ਕੇ ਕੀਤੀਆਂ ਜਾ ਰਹੀਆਂ ਨੇ। ਅਸੀਂ ਵੀ ਆਪਣੇ ਚੈਨਲ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ Rajvir Jawanda ਜਿਹੜੇ ਨੇ ਉਹ ਫਿਜ਼ੀਕਲੀ ਫਿਟ ਹੋਣ। ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬੀ ਨੰਗੇ ਪੈਰੀਂ ਮੰਦਰਾਂ ਤੇ, ਮਸੀਤਾਂ ਤੇ, ਗੁਰੂ ਘਰ ਮੱਥਾ ਟੇਕਣ ਸਿਰਫ ਤੇ ਸਿਰਫ Rajvir Jawanda ਲਈ ਜਾ ਰਹੇ ਨੇ। ਪੰਜਾਬ ਦੇ ਹਰ ਗਲੀ ਮੁਹੱਲੇ ਵਿੱਚ, ਪੰਜਾਬ ਦੇ ਹਰ ਸੱਥ ਵਿੱਚ, ਪੰਜਾਬ ਦੇ ਹਰ ਕੋਨੇ ਤੇ ਅਤੇ ਜਿੱਥੇ ਜਿੱਥੇ ਵੀ ਦੁਨੀਆ ਭਰ ਦੇ ਵਿੱਚ ਪੰਜਾਬੀ ਵਸਦੇ ਨੇ, Rajvir Jawanda ਦੀ ਗੱਲਬਾਤ ਹੋ ਰਹੀ ਹੈ। Rajvir Jawanda ਦਾ ਕੀ ਹਾਲਾਤ ਨੇ, Rajvir Jawanda ਕਿਵੇਂ ਠੀਕ ਹੋਣਗੇ? ਬਸ ਇੱਕੋ ਇੱਕ ਕਹਿੰਦੇ ਨੇ ਕਿ ਹੁਣ ਡਾਕਟਰਾਂ ਨੇ ਤਾਂ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ, ਲੇਕਿਨ ਅਰਦਾਸਾਂ ਹੀ Rajvir Jawanda ਨੂੰ ਜ਼ਿੰਦਗੀ ਦੇ ਸਕਦੀਆਂ ਨੇ। ਛੇਵਾਂ ਬੁਲੇਟਿਨ ਮੋਹਾਲੀ ਫੋਰਟਿਸ ਦੇ ਹਸਪੀਟਲ ਦੇ ਡਾਕਟਰਾਂ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਉਸ ਦੇ ਵਿੱਚ ਜਿਹੜੇ ਖੁਲਾਸੇ ਹੋਏ ਨੇ, ਉਹਨਾਂ ਖੁਲਾਸਿਆਂ ਨੇ Rajvir Jawanda ਦੇ ਫੈਨਸ ਦੀ ਚਿੰਤਾ ਵਧਾ ਦਿੱਤੀ ਹੈ ਤੇ ਕਈ ਫੈਨਸ ਰੋ ਵੀ ਰਹੇ ਨੇ। ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ Rajvir Jawanda ਦੇ ਲਈ ਵੱਧ ਤੋਂ ਵੱਧ ਅਰਦਾਸ ਕਰੋ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਸਿਰ ਤੇ, ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ, ਉਹ ਕੋਮਾ ਦੇ ਵਿੱਚ ਨੇ। ਇੱਥੋਂ ਤੱਕ ਕਿ ਸੋਸ਼ਲ ਮੀਡੀਆ ਤੇ ਇੱਕ ਚੰਗੇ ਵਿਦਵਾਨ ਨੇ ਪੋਸਟ ਪਾਈ ਕਿ ਉਹਨਾਂ ਦਾ 100% ਪੂਰਾ ਦਿਮਾਗ ਜਿਹੜਾ ਹੈ ਬੰਦ ਹੋ ਗਿਆ ਹੈ, ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਇਸ ਕਰਕੇ ਨਾ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਆਕਸੀਜਨ ਜਾ ਰਹੀ ਹੈ, ਨਾ ਉਹਨਾਂ ਦੇ ਸਰੀਰ ਦੇ ਬਾਕੀ ਅੰਗਾਂ ਦੇ ਵਿੱਚ ਆਕਸੀਜਨ ਜਾ ਰਹੀ ਹੈ। ਇਸ ਕਰਕੇ Rajvir Jawanda ਲਾਈਫ ਸਪੋਰਟਸ ਮਸ਼ੀਨਾਂ ਤੇ ਨੇ, ਵੈਂਟੀਲੇਟਰ ਤੇ ਨੇ। ਵੈਂਟੀਲੇਟਰ ਤੋਂ ਕਦੋਂ ਛੁਟਕਾਰਾ ਹੋਵੇਗਾ, ਵੈਂਟੀਲੇਟਰ ਤੋਂ ਕਦੋਂ ਬਾਹਰ ਆਉਣਗੇ, ਲਗਾਤਾਰ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਲੇਕਿਨ ਜਿਸ ਤਰ੍ਹਾਂ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੇ ਹੱਥ, ਉਹਨਾਂ ਦੇ ਪੈਰ, ਉਹਨਾਂ ਦੇ ਬਾਡੀ ਦੇ ਪੂਰੇ ਅੰਗਾਂ ਨੇ ਸੁੱਕਣਾ ਸ਼ੁਰੂ ਕਰ ਦਿੱਤਾ ਹੈ। ਆਖਰਕਾਰ ਉਹ ਕਿੱਥੇ ਜਾ ਕੇ ਸੱਟ ਲੱਗੀ ਹੈ ਜਿਸ ਨਾਲ ਆਕਸੀਜਨ ਦਾ Rajvir Jawanda ਦੀ ਬਾਡੀ ਦੇ ਵਿੱਚ, ਸਰੀਰ ਦੇ ਵਿੱਚ ਆਦਾਨ ਪ੍ਰਦਾਨ ਨਹੀਂ ਹੋ ਰਿਹਾ? ਜੇਕਰ 100% ਦਿਮਾਗ ਡੈਡ ਹੈ ਜਾਂ ਉਸਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ, ਤਾਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਆਈ ਹੈ, ਉਹਨਾਂ ਨੇ ਕਿਹਾ ਹੈ ਕਿ ਅੱਜ MRI ਦੀ ਨਵੀਆਂ ਰਿਪੋਰਟਾਂ ਅਨੁਸਾਰ ਰਾਜਵੀਰ ਜਵੰਦੇ ਦਾ ਦਿਮਾਗ 100% ਡੈਮੇਜ ਹੈ। ਇੱਕ ਹਾਰਟ ਤੋਂ ਬਗੈਰ ਸਰੀਰ ਦੇ ਸਾਰੇ ਅੰਗਾਂ ਨੇ ਕੰਮ ਕਰਨਾ ਛੱਡਿਆ। ਡਾਕਟਰਾਂ ਦਾ ਕਹਿਣ ਅਨੁਸਾਰ ਸਥਿਤੀ ਇਸ ਤੋਂ ਵੀ ਜ਼ਿਆਦਾ ਕਿ ਭਿਆਨਕ ਹੋ ਸਕਦੀ ਹੈ। ਕੁੱਲ ਮਿਲਾ ਕੇ ਡਾਕਟਰਾਂ ਦੇ ਹੱਥ ਖੜ੍ਹੇ ਨੇ, ਬਾਕੀ ਵਾਹਿਗੁਰੂ ਭਲੀ ਕਰੇ। ਇਹ ਪ੍ਰੋ ਗਿੱਲ ਵੱਲੋਂ ਸੋਸ਼ਲ ਮੀਡੀਆ ਉੱਤੇ ਪੋਸਟ ਪਾਈ ਗਈ ਹੈ, ਲੇਕਿਨ ਅਸੀਂ ਇਸ ਪੋਸਟ ਦਾ ਸਮਰਥਨ ਨਹੀਂ ਦਿੰਦੇ, ਇਹਨੂੰ ਕਲੈਰੀਫਾਈ ਨਹੀਂ ਕਰਦੇ। ਲੇਕਿਨ ਡਾਕਟਰਾਂ ਦੀ ਟੀਮ ਕਹਿ ਰਹੀ ਹੈ ਕਿ ਉਹਨਾਂ ਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਉਹਨਾਂ ਦੇ ਦਿਮਾਗ ਤੇ ਵੀ ਡੂੰਘੀ ਸੱਟ ਹੈ, ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਵੀ ਡੂੰਘੀ ਸੱਟ ਹੈ। ਇਸ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਜਿੰਨੀ ਇੱਕ ਨਾਰਮਲ ਇਨਸਾਨ ਨੂੰ ਆਪਣੇ ਸਰੀਰ ਦੇ ਅੰਗਾਂ ਦੇ ਵਿੱਚ ਆਕਸੀਜਨ ਚਾਹੀਦੀ ਹੈ, ਓਨੀ ਆਕਸੀਜਨ ਨਹੀਂ ਮਿਲ ਰਹੀ। ਇਸ ਕਰਕੇ Rajvir Jawanda ਦੇ ਲਈ ਵੱਧ ਤੋਂ ਵੱਧ ਅਰਦਾਸ ਕੀਤੀ ਜਾਵੇ। ਤੇ ਇਸ ਦਾ ਸ਼ਾਇਦ ਪਤਾ Rajvir Jawanda ਦੀ ਮਾਤਾ ਨੂੰ ਵੀ ਨਹੀਂ ਹੋਣਾ, ਉਹਨਾਂ ਦੀ ਧਰਮ ਪਤਨੀ ਨੂੰ ਵੀ, ਉਹਨਾਂ ਦੇ ਬੱਚਿਆਂ ਨੂੰ ਵੀ ਨਹੀਂ ਹੋਣਾ ਕਿ ਕਿੰਨੀਆਂ ਅਤੇ ਕਿੰਨੇ ਵੱਡੇ ਪੱਧਰ ਤੇ ਅਰਦਾਸਾਂ Rajvir Jawanda ਵਾਸਤੇ ਕੀਤੀਆਂ ਜਾ ਰਹੀਆਂ ਨੇ। ਪੰਜਾਬੀਓ, ਇਹ ਸਮਾਂ ਹੈ ਅਰਦਾਸ ਨੂੰ ਵਧਾਉਣ ਦਾ, ਇਹ ਸਮਾਂ ਹੈ ਦੁਆ ਤੇ ਭਜਨ ਬੰਦਗੀ ਕਰਨ ਦਾ, ਤਾਂ ਕਿ Rajvir Jawanda ਦੇ ਅਣਮੁੱਲੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਅੱਗੇ ਉਸ ਰੱਬ ਦੇ ਹੱਥ ਵਿੱਚ ਹੈ ਜਿਸ ਨੇ ਇਸ ਦੁਨੀਆ ਨੂੰ ਬਣਾਇਆ ਹੈ, ਜਿਸ ਨੇ ਇਸ ਦੁਨੀਆ ਨੂੰ ਸਿਰਜਿਆ ਹੈ। ਲੇਕਿਨ ਹਰ ਇੱਕ ਇਨਸਾਨ ਦਾ, ਅਸੀਂ ਇਕੱਲੇ Rajvir Jawanda ਦੀ ਗੱਲ ਨਹੀਂ ਕਰ ਰਹੇ, ਮੈਂ ਗੱਲ ਕਰ ਰਿਹਾ ਹਾਂ ਹੋਰ ਵੀ ਕਈ Rajvir Jawanda ਵਰਗੇ ਵਿਅਕਤੀ, ਨੌਜਵਾਨ, ਜਿਹੜੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ, ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਨੇ, ਜਿਹੜੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਨੇ, ਜਿਨ੍ਹਾਂ ਨੂੰ ਵੈਂਟੀਲੇਟਰ ਲੱਗੇ ਹੋਏ ਨੇ, ਵੈਂਟੀਲੇਟਰ ਦੇ ਸਹਾਰੇ ਉਹ ਸਾਹ ਲੈ ਰਹੇ ਨੇ। ਸਾਨੂੰ ਉਹਨਾਂ ਵਾਸਤੇ ਵੀ ਜਿਹੜੀ ਹੈ ਅਰਦਾਸ ਕਰਨੀ ਚਾਹੀਦੀ ਹੈ।